ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ। ਉਹ ਬਹਿ ਜਾਣਾ ਮੈਂ ਪੈਰਾਂ ਭਾਰ, ਉਹੀ ਥੱਲੇ ਨੂੰ ਡੱਬਾ ਫਸਾਈ ਜਾਂਦਾ। ਤੇ ਜਿਆਦਾ ਜਦ ਵੀਡੀਓ ਕੈਮਰਾ ਸ਼ੁਰੂ ਕਰ ਲੈਂਦੇ ਆ ਜੀ, ਇਹ ਉਰੇ ਆ ਕੇ ਭਾਂਬਰੀ ਥੋੜ੍ਹਾ ਜਿਹਾ ਜ਼ਿਆਦਾ ਹੀ ਲੱਗ ਗਿਆ ਕਰਨ। ਕਹਿੰਦਾ ਸਹੁਰੇ ਘਰ ਜਵਾਈ ਕੁੱਤਾ ਹੁੰਦਾ, ਮੈਨੂੰ ਇਹਨੇ ਕਹਿਤੀ ਗੱਲ ਹੈਂ। ਤੇ ਹੁਣ ਮੈਂ ਹੁਣ ਐਂ ਕਰਦਾ ਇਸ਼ਾਰਾ, ਮੈਂ ਹੁਣ ਜਦ ਤੇਰੀ ਜਿਹੜੀ ਗੱਲ ਤਾਂ ਕਹੀ ਮੈਂ ਦੱਸ ਦਿੱਤੀ। ਕਹਿੰਦਾ ਵੀ ਆਪਣਾ ਲਿਮਟ ਨਾਲ ਨਾਲ ਦੀ ਨਾਲ ਕਹਿੰਦਾ ਕੰਮ ਕਰੀ ਜਾ, ਘਰ ਤਾਂ ਕਹਿੰਦਾ ਤੁਸੀਂ ਆਪਣੇ ਕਰਿਆ ਨਹੀਂ, ਉਰੇ ਕਹਿੰਦਾ ਕਰਕੇ ਖਾਣਾ ਪੈਣਾ। ਮੈਂ ਕਿਹਾ ਚੱਲ।
ਪੱਖਾ ਸਾਫ਼ ਕਰਨਾ ਪੈਣਾ। ਪੱਖਾ ਸਾਫ਼ ਕਰਨਾ ਪੈਣਾ।
ਪੱਖੇ ਪੁੱਖੇ ਸਾਫ਼ ਕਰਨੇ ਪੈਣੇ। ਕਹਿੰਦਾ ਚੱਲ ਤੂੰ ਰੰਗ ਰਲਾ। ਤੇ ਰੰਗ ਭਾਈ ਇਹ ਪਤਾ ਨਹੀਂ ਕਿਹੜੇ ਕਿਹੜੇ ਡਿਸਾਈਡ ਕਰੀ ਜਾਂਦੇ ਜਵਾਕ ਇੱਥੇ, ਕਿਹੜੇ ਕਿਹੜੇ ਨਹੀਂ। ਵਿੱਚ
ਜਵਾਕ ਨਹੀਂ, ਤੁਹਾਡੇ ਸਾਲੇ ਨੇ ਡਿਸਾਈਡ ਕਰਿਆ।
ਵਿੱਚ ਸੰਦੀਪ ਆ, ਵਿੱਚ ਇਹਦਾ ਭਾਈ ਆ। ਆਹ ਕਲਰ ਮੈਨੂੰ ਕੁਛ ਹੋਰ ਲੋਟ ਲੱਗਦਾ ਕਿ ਇਹਦੇ ਚ ਪੈਣਾ ਕੁਛ। ਤੂੰ ਵੀ ਸਤਿ ਸ੍ਰੀ ਅਕਾਲ ਬੁਲਾ ਦੇ ਕਰ।
ਸਤਿ ਸ੍ਰੀ ਅਕਾਲ ਜੀ। ਮੈਂ ਤਾਂ ਇਹ ਡੱਬਾ ਦਿੱਤਾ ਦਾ ਸਰੀਰ ਤੇਰਾ ਭਾਰੇ ਹੋਣ ਕਰਕੇ ਤੁਹਾਨੂੰ ਸਾਹ ਔਖਾ ਹੁੰਦਾ ਵਾ।
ਅੱਧਾ ਘੰਟਾ ਬੈਠਾ ਰਹਾ ਇੱਕ ਨਹੀਂ, ਸ਼ਰਤ ਲਾ ਲਾ 5-500 ਰੁਪਏ ਦੀ ਦਿਹਾੜੀ ਫਰੀ ਲਾ ਦੀ ਅੱਜ।
ਨਹੀਂ ਨਹੀਂ। ਨਾ ਨਾ, ਐਡੀ ਦੂਰ ਆ ਕੇ ਦਿਹਾੜੀ ਫਰੀ ਲਾਉਣੀ ਪਊਗੀ ਫਿਰ।
ਹਾਂ। ਨਾ ਵੀ ਤੂੰ ਕਹਿੰਦਾ ਵੀ ਤੇਰੇ ਤੇ ਬੈਠ ਨਹੀਂ ਹੋਣਾ, ਮੈਂ ਘੰਟਾ ਬੈਠਾ ਰਹੂੰਗਾ। ਦੇਖ ਤਾਂ ਕਿਆ ਵਧੀਆ ਬਣ ਗਿਆ ਤੇ ਸੰਦੀਪ ਆ ਕੇ ਬਾਲਟੀ ਚ ਇੱਕੜਾ ਤੇ ਕੰਧ ਪਰ ਡਿਜ਼ਾਈਨ ਬਣ ਜਾਵੇ। ਇਹ ਕਾਰੀਗਰ ਹੈ, ਇਹ ਮੇਰੀ ਕਾਰੀਗਰੀ ਹੈ
ਬਣਾ ਨਹੀਂ ਸਕਦਾ।
ਹਾਂ ਜੀ, ਸਹੀ ਗੱਲ ਹੈ।
ਇਹ। ਇਹ ਥੋੜਾ ਜਿਹਾ ਬੰਦਾ ਕੱਚਾ ਹੈ ਇਹਦਾ। ਹੁਣ ਦੇਖੀ ਮੈਂ ਕੁਛ ਹੋਰੇ ਬਣਾ ਦੇਣਾ ਹੁਣ ਇਹਦਾ। ਬਾਕੀ ਜੀ ਇਹਨੇ ਪਾਤਾ ਖਲਾਰਾ ਆ ਕੇ ਉਰੇ, ਕੋਈ ਕਮਰਾ ਨਹੀਂ ਇਹਨੇ ਛੱਡਿਆ, ਕੋਈ ਬਾਹਰ ਬੈਠਣ ਉੱਠਣ ਜੋਗੇ ਨਹੀਂ ਛੱਡੇ। ਬਸ ਕਹਿੰਦਾ ਵੀ ਹੁਣ ਤੁਸੀਂ ਪਿੱਛੇ ਹਟ ਜਾਓ, ਕਹਿੰਦਾ ਮੈਂ ਜਾਣਾ ਮੇਰਾ ਕੰਮ ਜਾਣੇ। ਘਰ ਤੇ ਤਾਂ ਕਹਿ ਕੇ ਆਇਆ ਤਾਂ ਵੀ ਕਹਿੰਦਾ 3-4 ਦਿਨ ਚ ਨਿਬੇੜ ਦੂੰਗਾ, ਉਰੇ ਆ ਕੇ 7 ਦਿਨ ਲੱਗ ਗਿਆ।
ਛੇੜ ਕਰ ਕਿੱਥੇ ਆਪਣਾ?
ਕਹਿੰਦਾ ਛੇੜ ਕਾਟ ਉਹ ਗੱਡੀ 'ਚ ਨਹੀਂ ਹੈਗਾ, ਉਹ ਮੰਜੇ 'ਤੇ ਰੱਖਿਆ, ਮੈਂ ਮੰਜੇ 'ਚ ਰੱਖਿਆ ਯਾਰ।
ਗੱਡੀ 'ਚ। ਗੱਡੀ 'ਚ ਵੀ ਪਿਆ।
ਹੁਣ ਮੈਨੂੰ ਦੱਸ ਵੀ ਛੇੜ ਕਾਟ ਤੇ ਤਾਂ ਲੈ, ਹੁਣ ਆਪ ਫੇਰ ਬਹਿ ਗਿਆ ਡੱਬੇ 'ਤੇ। ਬੈਠਦਾ ਤੇਤੇ ਨਹੀਂ ਹੁੰਦਾ ਪੈਰਾਂ ਭਾਰ, ਗੱਲ ਮੈਨੂੰ।
ਮੇਰੇ ਤੇ ਨਹੀਂ ਵਹਿ ਹੁੰਦਾ, ਮੇਰੇ ਤੇ ਨਹੀਂ ਵਹਿ ਹੁੰਦਾ ਬਾਈ।
ਹਾਂ ਫੇਰ ਤੂੰ ਲੈ ਲੈ ਇਹਦੇ ਪਰ ਲੈ, ਮੈਨੂੰ ਕਾਹਨੂੰ ਕਹਿੰਦਾ ਤੂੰ ਵੀ ਬਹਿ ਜਾ ਇਹਦੇ ਪਰ। ਮੈਂ ਕੱਖ ਵੱਢਦਾ ਪੈਰਾਂ ਭਾਰ ਬਹਿ ਗਈ ਬਾਈ ਜੀ। ਕਿਹੜਾ ਤਿਆਰ ਕਰਨਾ ਇਹਨਾਂ ਨੂੰ?
ਫਰੋਜੀ।
ਉਹ ਲੱਗ ਜਾਈ।
ਆਹ ਆਹ
ਆਈ।
ਨਹੀਂ।
ਆਈ।
ਇਹ ਕਿੱਥੇ ਆ?
ਉਹ ਦੇਖ ਉਹ।
ਉਹੀ ਨਾ ਉਂਗਲੀਆਂ ਜਿਹੀਆਂ ਮਾਰੀ ਚੱਲ ਯਾਰ।
ਉਹ ਰੰਗ ਹੈ।
ਆਹ ਆਹ ਹੈ ਨਾ ਇਹਦਾ
ਹਾਂ।
ਉਹਦਾ ਹੋਰ ਉਹਦਾ ਹੋਰ ਕੁਛ ਬਣ ਗਿਆ ਫਿਰ, ਨਹੀਂ ਇਹ ਹੁੰਦੇ ਨਹੀਂ।
ਉਹਦਾ ਬਹੁਤ, ਉਹ ਤਾਂ ਬਹੁਤ।
ਇਹ ਉੜ ਜਾਣਾ, ਇਹ ਉਹ ਰੰਗ ਕਿਹਾ ਤਾਂ ਇਹ ਉੜ ਜਾਣਾ ਇਹਨੇ।
ਹਾਏ।
ਹਾਂ ਇਹ ਉੜ ਜਾਣਾ ਬਸ, ਇਹ ਉੜ ਗਿਆ। ਬਣਿਆ ਤਾਂ ਹੈ ਜੀ ਤਾਂ ਘੋਲਦੇ ਘੋਲਦੇ ਉੜ ਗਿਆ।
ਫਿਰ ਹੁਣ ਇਹ ਹਰਾ ਰੰਗ ਬਣੂਗਾ।
ਮਹਿੰਦੀ ਬਣ ਜਾਣਾ ਇਹਨੇ ਜੀ।
ਲੈ।
ਮਹਿੰਦੀ ਬਣਾ ਦੇ।
ਮਹਿੰਦੀ ਰੰਗ ਸੋਹਣਾ ਲੱਗੂ।
ਉਹ ਹਾਂ ਮਹਿੰਦੀ, ਹਾਂ ਹੱਥਾਂ ਪਰ ਤਾਂ ਬੜੀਆਂ ਲਾਉਂਦੇ ਆ। ਆਹ ਇਹੋ ਜਿਹਾ ਬਣ ਜਾਣਾ।
ਇਹ ਜਾ।
ਇਹੋ ਜਿਹਾ ਬਣਾ ਦੇ ਯਾਰ, ਗੂੜਾ ਜਿਹਾ, ਇਹੋ ਜਿਹਾ ਰੱਖ ਕੇ ਡਾਰਕ ਦਾ।
ਇਹਦੇ ਰੰਗ ਤਾਂ ਗ੍ਰੇ ਵਧੀਆ ਤਾਂ ਆਪਣਾ।
ਇਹਦਾ ਗ੍ਰੇ ਬਣਾ ਦਿੰਦੇ, ਹੁਣ ਆਪਾਂ ਕਿਹੜਾ ਟਾਈਮ ਲਾਉਣਾ ਉਹਦੇ।
ਗ੍ਰੇ ਰੰਗ ਪਿਆ ਮੇਰੇ ਕੋਲ ਇੱਕ ਲੀਟਰ ਪਾ ਲਵਾਂ ਵਿੱਚ।
ਹਾਂ, ਪਾ ਕੇ ਪਰੇ ਕਰ ਥੋੜਾ, ਦੇਖੀ ਜਾਊ, ਕੁਛ ਤਾਂ ਬਣੂਗੀ।
ਗ੍ਰੇ ਵਧੀਆ ਤਾਂ ਜਿਹੜਾ ਸਾਡੇ ਕਮਰੇ 'ਚ ਕਰਿਆ।
ਉਹ ਖੜ ਜਾ, ਉਹ ਜਿਹੀ ਉਹ ਵੀ ਤਾਂ ਮੈਨੂੰ ਸੁਰਿੰਦਰ ਵੀ ਕਹਿੰਦੀ ਸੀ, ਕਹਿੰਦੀ ਭਾਜੀ ਉਹ ਜਿਹੀ ਕਰਾ ਦਿਓ, ਕਹਿੰਦੀ ਜੇ ਤਾਂ ਤੁਸੀਂ ਆਪਣੇ ਕਮਰੇ 'ਚ ਕਰਾਇਆ।
ਹੋ।
ਸੁਰਿੰਦਰ, ਓਏ ਸੁਰਿੰਦਰ ਕੁਰੇ,
ਗ੍ਰੇ ਦਾ ਪਿਆ 1 ਲੀਟਰ।
ਸੁਰਿੰਦਰ ਔਰ ਆ ਬੁੱਗੇ ਪਾ ਕੇ ਪਹਿਲਾਂ ਥੋੜ੍ਹਾ ਜਿਹਾ ਰੰਗ ਤਿਆਰ ਕਰਕੇ ਦਿਖਾ।
ਵਿੱਚੇ ਪਾ ਲਵਾਂ ਵੀ ਗ੍ਰੇ।
ਇਹ ਨਾ ਉਹ ਕੋਈ ਹੋਰੇ ਕੁਛ ਬਣ ਜਾਵੇ ਸਾਲਾ, ਫੇਰ ਆਪਾਂ ਬਾਅਦ ਚ ਕਹੀ ਜਾਏ ਵੀ ਉੱਡ ਗਿਆ ਇਹ, ਉਡਾਤਾ ਇਹ ਉੜ ਗਿਆ, ਇਹਨਾਂ ਨਾ ਹੋ ਜਾਵੇ।
ਜਿਵੇਂ ਹੁਣ ਆਹ ਕੁਛ ਹੋਰੇ ਬਣ।
ਇਹ ਰੰਗ ਨਹੀਂ ਉਡੂਗੇ, ਜਿਹੜਾ ਆਹ ਫਰੋਜੀ ਆ ਨਾ, ਇਹ ਡੱਬੇ 'ਚ ਬਣ ਜਾਂਦੀ ਹੈ ਜੀ।
ਸੁਰਿੰਦਰ ਆ ਜਾ ਉਰੇ ਨੂੰ ਆ ਹੁਣ।
ਫਰੋਜੀ ਰੰਗ ਨਹੀਂ ਬਣਿਆ।
ਫਰੋਜੀ ਰੰਗ ਨਹੀਂ ਬਣਿਆ ਹੈਗਾ ਤੁਹਾਡੇ।
ਇਹ ਕੰਪਿਊਟਰਾਈਜ਼ ਦਾ ਸਾਰੀ ਬਣਾ ਕੇ ਲੈ ਕੇ ਆਉਣੇ ਪੈਣੇ ਆ ਤਾਂ ਜੀ ਫਿਰ ਤਾਂ।
ਹਾਂ, ਜੇ ਤਾਂ ਪ੍ਰੋਪਰ ਬਣਾਉਣਾ ਹੈ ਤਾਂ ਕੰਪਿਊਟਰ 'ਚ ਬਣਨੇ ਆ, ਜੇ ਦੇਸੀ ਜੇ ਬਣਾਉਣੇ ਤਾਂ ਸਾਡਾ ਬੰਦਾ ਉਰੇ ਹਾਜ਼ਰ ਹੈ।
ਹਾਂ,
ਇਹ ਵਾਲਾ ਗ੍ਰੇ ਬਣਾਉਣ ਨੂੰ ਫਿਰਦਾ ਮੈਂ, ਜਿਹੋ ਜਿਹਾ ਮੈਂ ਆਪਣੇ ਕਮਰੇ 'ਚ ਕਰਾਇਆ।
ਕਿਹੜਾ?
ਗ੍ਰੇ ਤਾਂ ਫਿਰ ਇਕੱਲੇ
ਤੂੰ ਕਹਿੰਦੀ ਸੀ ਜਿਹੋ ਜਿਹਾ ਕਿੱਥੇ ਔਰ ਉਹ ਸਾਲਾ ਰੰਗ ਦਿਖਦੀ ਨਹੀਂ ਮੈਨੂੰ, ਇਹ ਤਾਂ ਫਿੱਕਾ ਹੈ।
ਹੈ ਬਾਈ, ਹੈ ਬਾਈ,
ਹੂੰ
ਆਹ ਰੰਗ ਆ ਉਹ।
ਬਣਾ ਕੇ ਲੈ ਕੇ ਆਉਣਾ ਪੈਣਾ ਗ੍ਰੇ ਵੀ ਫਿਰ। ਇਹ ਤਾਂ ਬਣਿਆ ਬਣਾਇਆ ਰੈਡੀਮੇਡ ਮੇਰੇ ਪਾਸ ਤਾਂ।
ਹੂੰ
ਆ ਫਿੱਕ, ਅੱਛਾ, ਲਾਈਟ ਗ੍ਰੇ ਆ।
ਤੂੰ ਬਣਾ ਯਾਰ ਜਿਹੋ ਜਿਹਾ ਬਣਦਾ।
ਆ ਕਹਿੰਦੇ ਦੀਦੀ ਦਾ ਯਾਰ ਰੰਗ।
ਹਾਂ ਹਾਂ, ਇਹ ਤਿੰਨ ਕੰਧਾਂ ਨੂੰ ਇਹ, ਇੱਕ ਨੂੰ ਪਿੰਕ ਆ,
ਨਾ ਇੱਕ ਨੂੰ ਕਰੀਮ ਹੈ।
ਕਰੀਮ ਆ, ਚੱਲ ਕਰੀਮ ਪਾ ਦੀ ਯਾਰ। ਪਈ ਆ ਮਲਾਈ, ਮਲਾਈ ਮਲਾਈ ਪਈ ਆ ਉਹ 'ਚ ਫਰਿੱਜ 'ਚ ਗਾਂ ਦੇ ਦੁੱਧ ਦੀ, ਉਹਨੂੰ ਗਰਮ ਕਰਕੇ ਕਰੀਮ ਕਰ ਦੋ, ਉਹਨੂੰ ਵਿੱਚ ਪਾ ਦੋ ਇਹਦੇ।
ਠੀਕ ਆ।
ਅਰੇ ਇਹ ਤਾਂ ਰੈਡੀਮੇਡ ਬਣਿਆ ਬਣਾਇਆ ਆਪਣੇ ਪਾਸ।
ਹਾਂ। ਹੁਣ ਜੇ ਇਹਦੇ 'ਚ ਮਿਕਸ ਕਰੂੰਗਾ ਉਹਨੂੰ ਫਿਰ ਕਿਆ ਬਣਾਊਂਗਾ ਕੁਛ?
ਹਲਕੀ ਜਿਹੀ ਨੇ ਸ਼ੇਡ ਚੇਂਜ ਕਰ ਦੇਣਾ ਆਪਣਾ।
ਹਲਕਾ ਜੀ ਕਰੂੰਗਾ, ਜ਼ਿਆਦਾ ਨਹੀਂ ਕਰੂੰਗਾ।
1 ਲੀਟਰ ਪੈਣ ਨਾਲ ਜ਼ਿਆਦਾ ਕਰ ਦੇਣਾ ਇਹਨੇ ਜੀ।
ਢੱਕਣ ਪਰ ਸਿੱਟ ਲਾ ਉੱਥੇ। ਹੁਣ ਅਸੀਂ ਕੰਪਿਊਟਰ ਵਾਲਾ ਦਿਮਾਗ ਅਸੀਂ ਆਪੇ ਵਰਤ ਲੈਣਾ ਜੀ, ਦੇਖੀ ਜਾਊਗੀ। ਹਾਂ, ਇਹ ਫਿੱਕਾ ਹੋ ਗਿਆ ਸਮਾਂ, ਉਹ ਵਿੱਚ ਗ੍ਰੀਨ ਤਾਂ ਝਾਕ ਕੇ ਰਿਹਾ, ਫਿੱਕਾ ਹੋ ਗਿਆ।
ਹੂੰ। ਭਾਜੀ, ਉਹੀ ਰੰਗ ਬਣ ਜਾਣਾ, ਦੇਖਿਓ।
ਇਹੋ ਜਿਹਾ ਗ੍ਰੇ, ਹਾਂ, ਲਾਈਟ ਹੋ ਜਾਣਾ ਇਹਨੇ।
ਹਾਂਜੀ।
ਘੀਆ ਕਬੂਰੀ ਆ, ਘੀਆ ਜਿਹੇ ਵਰਗਾ।
ਫਿਰ ਆਹ ਇੱਕ ਪਿੰਕ ਕਰ ਦੋ।
ਹਾਂ,
ਇੱਕ ਪਿੰਕ ਕਹਿੰਦੀ ਆ।
ਵੀ ਇੱਕ ਸਾਈਡ ਲਾਈਟ ਪਿੰਕ ਕਰਦੇ, ਕਮੈਂਟ ਵੀ ਬਹੁਤ ਆਵੇ, ਕਹਿੰਦੇ ਲਾਈਟ ਪਿੰਕ ਜ਼ਰੂਰ, ਲਾਈਟ ਪਿੰਕ ਜ਼ਰੂਰ ਕਰਾ, ਲਾਈਟ ਪਿੰਕ
ਬੇਬੀ ਪਿੰਕ ਹੁੰਦਾ।
ਬੇਬੀ ਪਿੰਕ,
ਬੇਬੀ। ਹਾਂ, ਬੇਬੀ ਪਿੰਕ ਤਾਂ ਉਹ ਤਾਂ ਬਣਾ ਦੂੰਗਾ ਤੂੰ ਬੇਬੀ ਪਿੰਕ, ਉਹ ਵੀ ਨਾ ਬਾਅਦ ਚ ਆਏ ਘੋਲ ਘੋਲ ਕੇ ਕਹਿ ਰਹੀ ਤਾਂ ਕੰਪਿਊਟਰ ਪਰ ਬਣੇ ਪਏ ਆ।
ਹਾਂ, ਉਹ ਤਾਂ ਬਣ ਜਾਣਾ। ਇਹੋ ਜਿਹਾ ਗ੍ਰੇ ਬਣ ਜਾਣਾ ਬਾਈ।
ਮੈਂ ਬਣਾ ਦੇ, ਬਣਾ ਕੇ ਪਰੇ ਕਰ,
ਜੇ ਇਹਦੇ ਵਿੱਚ ਆਹੀ 1 ਲੀਟਰ ਪਾ ਲਵਾਂ ਤਾਂ ਇਹੋ ਜਿਹਾ ਬਣ ਜਾਣਾ ਇਹਨੇ।
ਫਿਰ 1 ਲੀਟਰ ਹੋਰ ਲਿਆਉਣਾ ਪੈਣਾ ਨਾ।
ਨਾ ਨਾ, ਇਹ ਤਾਂ ਵਾਪਸ ਕਰਨਾ ਤਾਂ ਆਪਾਂ ਨੇ ਤਾਂ।
ਅੱਛਾ, ਜਿਹੜਾ ਮੇਰੇ ਵਾਲਾ ਉਹ ਆ ਇਹ ਚਾ ਪਾ ਦੇ, ਤੂੰ ਲਾ ਦੇ ਕਿਤਨੀ ਲਿਖੇ ਚ, 500 ਰੁਪਏ ਮੈਂ ਕੱਟ ਲੂੰਗਾ ਆਪੇ।
ਹਾਂ, ਉਹ ਠੀਕ ਹੈ ਜੀ।
ਚੱਲ ਲੈ ਬੈਗ ਦਾ ਨਾ ਦੇਖੀ ਜਾਊਗੀ।
ਇਹ ਰੰਗ ਵਧਾਈ ਜਾਣਾ ਜੀ ਅਸੀਂ ਇਹਦੇ 'ਚ ਹੌਲੀ ਹੌਲੀ ਕਾਲਾ ਤੇਲ ਪਾ ਦੇਣਾ ਥੋੜਾ ਜਿਹਾ।
ਸ਼ੁਭਰੀਤ ਦਾ ਟਾਈਮ ਹੋ ਗਿਆ।
ਹਾਂ।
ਸ਼ੁਭਰੀ, ਹਾਂ, ਮੇਰਾ ਪੁੱਤ ਅੱਜ ਸਕੂਲ ਗਿਆ ਵਾ ਜੀ।
ਸ਼ੁਭਰੀਤ ਦੇ ਨਾਲ ਨਾਲ ਬਈ ਆਉਂਦਾ ਮੈਂ ਡੋਰ ਲਈ, ਉਹ ਤਾਂ ਗਲੇ ਉਹ ਮਿਸਤਰੀਆਂ ਵਾਲਾ।
ਹਾਂ, ਅੱਛਾ, ਜਿਹੜੇ ਛੱਤ ਪਰ ਪੀਓਪੀ ਕਰਨੀ ਹੈ।
ਹਾਂਜੀ।
ਤਾਂ ਸਰਿੰਦਰ, ਸਤਿ ਸ੍ਰੀ ਅਕਾਲ ਬੁਲਾਈ ਨਹੀਂ ਨਾ।
ਬੁਲਾਈ ਆ।
ਹਾਂ,
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਅਲਾ ਫਾੜਾ ਛੇੜ ਛੂਟ ਜੇ ਆਪਣੇ ਦੇਖੀ ਜਾਈ।
ਹਾਂਜੀ।
ਤੇ ਹੁਣ ਤੁਹਾਨੂੰ ਮਿਲਦੇ ਜੀ ਥੋੜਾ ਜਿਹਾ ਅੰਦਰ ਜਿਹੜੀ ਸਾਫ ਸਫਾਈ ਜਿਹੀ ਹੁੰਦੀ ਆ, ਤਾਂ ਉਹ ਪਹਿਲਾਂ ਮੈਂ ਸ਼ੁਭਰੀਤ ਨੂੰ ਲਿਆਵਾਂ, ਜਦ ਤੱਕ ਇਹ ਵੀ ਆਪਣਾ ਜਿਹੜਾ ਥੋੜਾ ਬਹੁਤਾ ਰੰਗ ਰੁੰਗ ਜਿਹਾ ਬਣਾਉਣੇ। ਕੰਮ ਚੱਲ ਰਿਹਾ ਜੀ ਸਾਡਾ ਪੂਰੇ ਜ਼ੋਰਾਂ ਨਾਲ। ਛੱਤ ਸਾਰੀ ਰਗੜ ਕੇ ਜੀ ਉੱਪਰ ਤੇ
ਹੂੰ ਹੂੰ।
ਜਿੱਥੇ ਜਿੱਥੇ ਤੇ ਵੀ ਛੱਤ ਖਰਾਬ ਤੀ। ਹਾਂ ਬਿੰਦੂ, ਆ ਪੂਰਾ ਪੂਰਾ ਜਿਹਾ ਕਿਆ ਮਾਰਿਆ ਵਾ?
ਹਾਂਜੀ।
ਪਹਿਲਾਂ ਰੰਗ ਮਾਰਿਆ ਕਿਆ ਇਹ?
ਇਹ ਪੀਓਪੀ ਆਈ।
ਅੱਛਾ, ਪੀਓਪੀ ਦਾ ਥੈਲਾ ਵੀ ਮੰਗਾ ਲਿਆ ਤਾ।
ਹਾਂਜੀ ਹਾਂਜੀ, ਦੋ ਥੈਲੇ ਆਏ ਹੋਏ ਜੀ।
ਅੱਛਾ।
ਤੇ ਪੁੱਟੀ ਹੈਗੀ ਹੈ, ਪੁੱਟੀ ਦੇ ਜਗ੍ਹਾ ਬਰਾਬਰ ਨਹੀਂ ਆਉਂਦੀ ਹੈਗੀ। ਜਿਹੜੀ ਪੀਓਪੀ ਆ, ਉਹ ਲਾਉਣ ਦੇ 10 ਸੈਕਿੰਡ ਬਾਅਦ ਸੁੱਕ ਜਾਂਦੀ ਉਹ ਆਟੋਮੈਟਿਕ।
ਹਾਂ ਹਾਂ, ਉਹ ਦਿਖਦੀ ਉਹ ਤਾਂ ਐਂ ਲੱਗਦਾ ਜਿਵੇਂ ਜਾਮ ਹੋ ਗਈ ਹੁੰਦੀ ਆ। ਇਹਨੂੰ ਜਿਹੜੀ ਬਿਮਾਰੀ ਜਿਹੀ ਲੱਗੀ ਵੀ ਦੀ ਛੱਤ ਨੂੰ, ਉਹ ਤਾਂ ਲੱਗਦਾ ਹੀ ਨਹੀਂ ਵੀ ਹੈਗੀ ਆ ਇਹਨੂੰ ਹੁਣ।
ਕਿਉਂਕਿ ਆਈ ਹੁੰਦੀ ਹੈ ਤਾਂ ਛੇਤੀ ਸੁੱਕਦੀ ਆ।
ਹਾਂ
ਮੋਟਾ ਟੋਆ ਭਰਨਾ ਹੋਇਆ, ਉਹਦੇ ਕੇ ਛੇਤੀ ਭਰ ਹੁੰਦਾ।
ਹਾਂ, ਇਹਦਾ ਛੱਤ ਐਂ ਬਣਾਤੀ ਤਾਂ ਜਿਕਣਾ ਹੁਣੇ ਲੈਂਟਰ ਖੋਲ ਕੇ ਹਟੇ ਹੁੰਦੇ ਇਹ ਤਾਂ। ਐ ਤਾਂ ਪੇਂਟਰ ਸਾਡਾ ਕਮਾਲ ਦਾ, ਸਲਾਹ ਚੱਜ ਦੀ ਦੇ ਦਿੰਦਾ ਸਾਨੂੰ, ਅਸੀਂ ਤਾਂ ਹੀ ਇਹਨੂੰ ਲੈ ਕੇ ਆਏ ਮਾਲਾਂ ਤੇ ਉਰੇ। ਹੋਰ ਕਰ ਦਵਾਂ ਤਾਰੀਫਾਂ ਤੇਰੀਆਂ ਥੋੜ੍ਹੀਆਂ ਜਿਹੀਆਂ? ਦੱਸ ਦੀ ਮੈਨੂੰ, ਇਸ਼ਾਰਾ ਜਿਹਾ ਕਰਦੀ।
ਠੀਕ ਹੈ ਜੀ।
ਹਾਂ, ਵੀ ਹੁਣ ਜ਼ਿਆਦਾ ਹੀ ਹੋ ਗਈ।
ਠੀਕ ਹੈ ਜੀ।
ਤੇਰੀ ਘੋੜੀ ਹੈ ਨਾ 4 ਫੁੱਟ 'ਚ ਵੀ ਤੈਨੂੰ ਗਰਦਨ ਮੋੜਨੀ ਪੈਂਦੀ ਥੱਲੇ ਨੂੰ।
ਹਾਂ, ਘੱਟ ਘੱਟ ਨਹੀਂ ਚਾਹੀਦੀ।
3 ਫੁੱਟ ਦੀ ਚਾਹੀਦੀ ਸੀ ਤੈਨੂੰ। 3 ਫੁੱਟ ਦੀ ਕੋਈ ਬਣਾਉਂਦਾ ਨਹੀਂ ਹੋਣਾ। ਕਿ ਹੁੰਦੀਆਂ 3 ਫੁੱਟ ਦੀਆਂ ਵੀ?
ਨਾ ਹੁੰਦੀ।
ਅੱਛਾ।
ਮੇਰੇ ਕੋਲ ਕਿੱਥੇ ਆ ਤਾਂ ਆਈ ਹੋਈ ਸੀ ਪਿੰਡ ਤੇ 3 ਫੁੱਟ ਦੀ ਵੀ ਆਈ ਹੋਈ ਸੀ, 4 ਦੀ ਵੀ ਆਈ ਹੋਈ, 5 ਦੀ ਵੀ ਆਈ ਹੋਈ ਸੀ ਇੱਥੇ ਆਪਣੇ ਘਰਾਂ।
ਹੂੰ, ਆਪਣੇ ਪਿੰਡ ਹੈ।
ਉਹ ਲੱਤਾਂ ਲੈਣ ਤੇ ਹੁੰਦੇ ਸੀ, 3 ਫੁੱਟ ਦੀ 4 ਫੁੱਟੀ ਕਰ ਲੈਂਦੇ, 4 ਫੁੱਟ ਨੂੰ 5 ਫੁੱਟੀ ਕਰ ਲੈਂਦੇ, 5 ਵਾਲੀ 6 ਕਰ ਲੈਂਦੇ ਤੇ ਫਿਰ।
ਹਾਂ। ਅੱਛਾ ਅੱਛਾ, ਸਕੀਮੀ ਆਇਆ ਦਾ ਫਿਰ ਤੂੰ।
ਉਹਦੇ ਚ ਫਿਰ ਐਂ ਜਿਹੜੇ ਜਿੱਥੇ ਲੋੜ ਹੁੰਦੀ ਉੱਥੇ ਤੇ ਉੱਧਰ ਉੱਧਰ ਕਰ ਦਈਦਾ ਵਾ।
ਹੂੰ, ਚਰਖਾ ਚੱਲਦਾ ਓਏ, ਚੱਲਦਾ ਘੁੰਮਦਾ। ਆ ਜਾ ਭਾਈ।
ਹੁਣ ਫਿਰ ਇਹ ਤੋਂ ਬਾਅਦ ਤੁਸੀਂ ਐਂ ਕਰੋ, 12 ਵੱਜ ਗਏ ਤੇਰਾ, ਹੁਣ ਇੱਥੇ ਘੰਟਾ ਲੱਗ ਜਾਣਾ ਇਹਦੇ ਪਰ ਅੰਦਰ, ਉਹਦੇ ਬਾਅਦ ਛਕੋ ਲੰਗਰ।
ਹਾਂਜੀ। ਹਾਂ ਜੀ, ਬਸ ਠੀਕ ਹੈ, ਠੀਕ ਹੈ ਜੀ, ਫੇਰ ਗੱਲ ਸੁੱਕ ਜਾਊਗਾ ਇਹ।
ਤੇ ਜਦ ਨੂੰ ਸੁੱਕ ਜਾਣਾ, ਪੱਖਾ ਪੁੱਖਾ ਚਲਾ ਦੇ।
ਆਪਣਾ ਦੂਆ ਪੱਖਾ ਨਹੀਂ ਫਰਾਟਾ
ਫਰਾਟਾ ਪੱਖਾ ਯਾਰ ਮੁਸ਼ਕਲ ਹੈ, ਏਸੀ ਲੱਗੇ ਵੇ, ਫਰਾਟੇ ਪੱਖੇ ਵਾਲਾ ਕੰਮ ਰਹਿ ਗਿਆ।
ਕੂਲਰ ਦਾ ਫਰਾਟਾ।
ਇਹਨਾਂ ਦਾ ਕੂਲਰ ਵੀ ਵੇਚਤੇ। ਜਦਾਂ ਏਸੀ ਲਵਾਇਆ ਕਮਰੇ 'ਚ, ਜਿਹੜਾ ਕੂਲਰ ਤਾਂ ਉਹ ਵੀ ਵੇਚਤਾ। ਦੂਜੀ ਸਾਈਡ ਤਾਂ ਏਸੀ ਪਹਿਲਾਂ ਹੀ ਲੱਗਿਆ ਹੋਇਆ ਤਾਂ।
ਹਾਂ,
ਅਰਸ਼ ਦਾ ਹੱਥ ਤੇਜ਼ ਆ ਤੇਰੇ ਨਾਲ ਤੇਰੇ।
ਮੈਂ ਸਿਆਣਾ ਹੋ ਗਿਆ ਬਈ, ਹੁਣ ਇਹ ਮੁੰਡੇ ਹੁੰਦੇ ਆ।
ਹਾਂ, ਇਹ ਫਰਕ ਹੈ ਨਾ। ਚਲੋ।
ਅਸੀਂ ਚਾਹੁੰਦੇ ਆ।
ਹੂੰ।
ਮੈਂ ਸਿੱਖਿਆ ਇਹਦੇ ਡੈਡੀ ਪਾ ਕੰਮ,
ਅੱਛਾ, ਇਹਦੇ ਅਰਸ਼ ਦੇ ਡੈਡੀ ਪਾਸ ਆ।
ਅਰਸੇ ਡੈਡੀ ਵਾਸਤੇ ਬਾਈ ਪਾ।
ਹਾਂ ਹਾਂ
ਇਹ ਸਾਡੇ ਦੋਹਾਂ ਪਾ ਕੰਮ ਸਿੱਖਿਆ, ਤਾਂ ਮੈਂ ਇਹਨੂੰ ਕਹਿੰਦਾ ਵੀ ਤੂੰ ਸਭ ਤੋਂ ਜ਼ਿਆਦਾ ਤੇਜ਼ ਹੋਣਾ ਚਾਹੀਦਾ।
ਹਾਂ, ਉਸਤਾਦ ਨਾਲ ਤੇ ਚੇਲਾ ਜ਼ਿਆਦਾ ਤੇਜ਼ ਹੋਣਾ ਚਾਹੀਦਾ, ਤਾਂ ਕੰਮ ਸਿਖਾਏ ਦਾ ਫਾਇਦਾ।
ਹਾਂ ਜੀ।
ਹਾਂ, ਉਸਤਾਦ ਤੇ ਉੱਪਰ ਹੋਣਾ ਚਾਹੀਦਾ ਚੇਲੇ ਨੂੰ। ਉਹ ਹੁਣ ਲੱਗ ਗਿਆ ਰੰਗ ਢੰਗ ਜੇ ਦਿਖਾਉਣਾ, ਤੇਰੇ ਨਾਲ ਤੇ ਤੇਜ਼ ਕੰਮ ਕਰਦਾ ਹੋਵੇ।
ਤੇ ਬੰਦੇ ਨੂੰ ਆਪਾਂ ਨੇ ਫਿਰ ਆਪਣੇ ਜਦ ਕੰਮ ਸਿੱਖਿਆ ਹੁੰਦਾ ਹੈ, ਫਿਰ ਹੌਸਲਾ ਹੁੰਦਾ ਵੀ ਹਾਂ ਯਾਰ, ਬੰਦਾ ਮੇਰਾ ਸਾਡਾ ਨਾਮ ਕਰੂੰਗਾ ਇਹ,
ਹਾਂ ਹਾਂ, ਇਹ ਤਾਂ ਗੱਲ ਹੈ।
ਕਿ ਨਹੀਂ?
ਚੇਲਾ ਘੜੋ ਇਹੋ ਜਿਹਾ ਵੀ ਜਿਹਨੂੰ ਅਗਲਾ ਪੁੱਛੇ ਵੀ ਤੇਰਾ ਉਸਤਾਦ ਕੌਣ ਹੋਏ, ਬਹੁਤ ਵਧੀਆ ਕੰਮ ਕਰਿਆ।
ਹਾਂ ਜੀ।
ਇਹੋ ਜਿਹਾ ਚੇਲਾ ਨਾ ਬਣਾਓ ਵੀ ਜਿਹਨੂੰ ਗਾਲ ਕੱਢ ਕੇ ਕਹੇ ਵੀ ਆ ਕਿਹਨੇ ਚੰਡਿਆ ਤੈਨੂੰ, ਇਹੋ ਜਿਹੀ ਤੇਰਾ ਉਸਤਾਦ ਹੋਣਾ, ਉਹੋ ਜਿਹੀ ਤੂੰ ਆ।
ਹਾਂ ਜੀ।
ਇਹੋ ਜਿਹਾ ਚੇਲਾ ਨਾ ਹੋਵੇ।
ਉਹ ਫਿਰ ਜਿਹੜੀ ਗਾਲ ਲੱਗਦੀ ਹੈ, ਫਿਰ ਉਸਤਾਦ ਨੂੰ ਲੱਗਦੀ ਜਾ ਕੇ।
ਹਾਂ,
ਆਪਾਂ ਨਹੀਂ।
ਪੰਜਾਬੀਆਂ ਕੋਲ ਗਾਲ ਸਭ ਤੋਂ ਪਹਿਲਾਂ ਹੈ।
ਹਾਂ ਜੀ, ਹਾਂ। ਮਾੜੀ ਮਾੜੀ ਗੱਲ ਪਿੱਛੇ ਜਿਹੜੇ ਹੁੰਦਾ।
ਕਹਿੰਦੇ ਵੀ ਇੱਕ ਬੰਦਾ ਨਾ, ਇੱਕ ਕਹਾਵਤ ਜੀ ਆ ਵੀ ਕੋਈ ਬੰਦਾ ਤੁਰਿਆ ਆ ਰਿਹਾ ਪਾਕਿਸਤਾਨ ਵਾਲੀ ਸਾਈਡ 'ਤੇ, ਉਹਨੂੰ ਜਦ ਸਰਹੱਦ ਸਰੁੱਦ ਵਾਲਾ ਕੰਮ ਸ਼ੁਰੂ ਹੋਇਆ ਤਾ, ਜਦ ਕਿਹੜੇ ਇੰਨਾ ਬਾਰਡਰ ਬੂਡਰ ਬਣੇ ਤੇ ਉਹਨੂੰ ਕਹੀ ਆ, ਉਹ ਕਹਿੰਦਾ ਵੀ ਪੰਜਾਬ ਕਿੱਥੇ ਤੋਂ ਸ਼ੁਰੂ ਹੋਣਾ?
ਅੱਛਾ ਜੀ। ਹਾਂਜੀ ਹਾਂਜੀ। ਹਾਂਜੀ।
ਕਹਿੰਦਾ ਵੀ ਤਾਂ ਪੁੱਛਦੇ ਨੇ ਜਾਈ ਜਾਣਾ ਵੀ ਜਿੱਥੇ ਤੈਨੂੰ ਕਿਸੇ ਨੇ ਗਾਲ ਕੱਢ ਦਿੱਤੀ, ਸਮਝ ਲਾ ਪੰਜਾਬ ਸ਼ੁਰੂ।
ਅੱਛਾ ਜੀ।
ਪਹਿਲਾਂ ਇੱਕ ਨੂੰ ਪੁੱਛਦਾ, ਕਹਿੰਦਾ ਪੰਜਾਬ ਕਿੱਥੇ ਆ?
ਅੱਛਾ ਜੀ। ਹਾਂ।
ਹੈਂ, ਉਹ ਕਹਿੰਦਾ ਬਾਈ ਗਾਹਾਂ ਆ ਜਾਂਦਾ, ਚੱਲਿਆ ਚੱਲ।
ਹੂੰ। ਅੱਛਾ ਜੀ।
ਫਿਰ ਦੂਏ ਨੂੰ ਪੁੱਛਦਾ, ਕਹਿੰਦਾ ਪੰਜਾਬ ਕਿੱਥੇ ਆ?
ਅੱਛਾ ਜੀ। ਹਾਂ।
ਉਹਨੇ ਵੀ ਕਹਿ ਤਾ, ਕਹਿੰਦਾ ਗਾਹਾਂ ਆ ਜਾਂਦਾ, ਚੱਲਿਆ ਚੱਲ।
ਅੱਛਾ ਜੀ।
ਜਾਂ ਪੰਜਾਬ 'ਚ ਵੜ ਜਾਂਦਾ, ਗਾਹਾਂ ਕਿਸੇ ਪੰਜਾਬੀ ਨੂੰ ਪੁੱਛ ਲੈਂਦਾ।
ਹਾਂ।
ਉਹ ਕਹਿੰਦਾ ਬਾਈ ਪੰਜਾਬ ਕਿੱਥੇ ਆ?
ਹਾਂ।
ਕਹਿੰਦਾ ਸਾਲਿਆ ਕੁੱਤਿਆ, ਤੂੰ ਕਹਿੰਦਾ ਇੰਗਲੈਂਡ 'ਚ ਤੁਰਿਆ ਫਿਰਦਾ। ਉਹ ਕਹਿੰਦਾ ਬਾਈ ਮੈਂ ਸਮਝ ਗਿਆ, ਕਹਿੰਦਾ ਮੈਂ ਸਮਝ ਗਿਆ।
ਉਹ ਸਮਝ ਗਏ, ਪੰਜਾਬ ਸ਼ੁਰੂ ਹੋ ਗਿਆ।
ਕਹਿੰਦਾ ਕਮਰਾ ਵੇਖ ਲੈ ਕਿਹੜਾ ਬੋਲਣ ਲੱਗ ਗਿਆ ਖਾਲੀ ਹੋਣ ਕਰਕੇ। ਹੁਣ ਇਹਦੇ ਪਰ ਪਹਿਲਾਂ ਤੂੰ ਚਿੱਟਾ ਪੇਂਟ ਮਾਰੂੰਗਾ, ਇਹਦੇ ਪਿੱਛੇ ਰੰਗ ਤਾਂ ਨਹੀਂ ਦਿਖੂਗਾ ਇਹੀ ਕਲਰ? ਆਹ ਕਲਰ ਤਾਂ ਨਹੀਂ ਪਰ ਆ ਲਿਆਉਂਦਾ ਵਾ ਇਹੀ ਕਲਰ ਕੇ ਜਿਹੜਾ ਕੰਧਾਂ ਨੂੰ ਹੋਇਆ ਵਾ ਹੁਣ।
ਇਹ ਆਪਾਂ ਨੇ ਸਾਰੇ ਪਰ ਪੈਣਾ, ਇਹ ਪਰ ਸਾਫ ਸਫਾਈ ਕਰਕੇ ਪ੍ਰਾਈਮਰ ਮਾਰਨਾ ਸਾਰੇ ਪਰੇ।
ਹਾਂ, ਚਿੱਟਾ ਨਾ ਉਹ ਤਾਂ।
ਚਿੱਟਾ।
ਹਾਂ,
ਆਪਣੀ ਛੱਤ ਵੀ ਤਿਆਰ ਹੋ ਜਾਣੀ ਫਿਰ, ਕੰਧਾਂ ਵੀ ਤਿਆਰ ਹੋ ਜਾਣੀਆਂ, ਫਿਰ ਇਹ ਪਰ ਰੰਗ ਬਣਾ ਕੇ ਰੰਗ ਮਾਰਨਾ ਜੀ।
ਆਪ ਆ ਵੀ ਭਰ ਦੀ ਤਰੇੜਾਂ ਜਿਹੀਆਂ ਜਿਹੜੀਆਂ ਹੈ।
ਹਾਂਜੀ ਹਾਂਜੀ, ਉਧਰ ਆਏ ਨਹੀਂ ਹੋਏ।
ਚਲੋ ਠੀਕ ਹੈ ਜੀ, ਮਿਲਦੇ ਹਾਂ ਫਿਰ। ਚੱਲ ਰਿਹਾ ਜੀ ਕੰਮ ਰੋਗਨ ਦਾ ਜ਼ੋਰਾਂ 'ਤੇ, ਤੇ ਇੱਕ ਪੰਗਾ ਹੋਇਆ ਪਿਆ ਜੀ, ਜਿਹੜਾ ਆਹ ਸਿਸਟਮ ਹੈ ਨਾ, ਇੱਥੇ ਡੰਗਰ ਖੜ੍ਹਨ ਕਰਕੇ, ਕੁਛ ਮੀਂਹ ਦਾ ਪਾਣੀ ਖੜ੍ਹਨ ਕਰਕੇ ਨਾ, ਜਿਹੜਾ ਡੰਗਰਾਂ ਦਾ ਬਾਥਰੂਮ ਆ ਉਹ ਕੰਧ ਦੇ ਵਿੱਚ ਵੜ ਗਿਆ। ਕੰਧ ਦੇ ਵਿੱਚ ਅੰਦਰ ਜਾ ਕੇ ਦੂਜੀ ਸਾਈਡ ਵੀ ਉਹ ਆਪਣਾ ਅਸਰ ਦਿਖਾਇਆ ਵਾ ਉਹਨੇ ਕੰਧ ਨੂੰ। ਇਹਨੂੰ ਮੈਂ ਕਿਹਾ ਤਾਂ ਹੈਗਾ ਵੀ ਇਹਦੇ ਪਰ ਆਹ ਫੇਰ ਕੇ ਪੁੱਟੀ ਪਾਟੀ ਜੀ ਜੇ ਲੋਟ ਆਉਂਦਾ ਕੰਮ। ਆਹ ਜਗ੍ਹਾ ਦੇ ਵਿੱਚ ਤਾਂ ਸਮਝ ਲਓ ਵੀ ਸੀਮੈਂਟ ਹੈ ਨਹੀਂ ਸੀ, ਇੱਟਾਂ ਹੀ ਨਿਕਲੀ ਵੀ ਸੀ, ਰਹੀ ਬਾਹਰ ਨਿਕਲੇ ਇੱਟਾਂ ਦੇ ਆ। ਅਤੇ ਹੁਣ ਇਹਦਾ ਦੇਖਦੇ ਹਾਂ ਜੁਗਾੜ। ਇਹ ਕਹਿੰਦਾ ਵੀ ਅੰਦਰਲੀ ਸਾਈਡ ਰੰਗ ਨੂੰ ਵੀ ਖਰਾਬ ਕਰੂਗਾ, ਕਿਉਂਕਿ ਜਿਹੜੀ ਇਹ ਛੇਤੀ ਛੇਤੀ ਨਿਕਲਦਾ ਨਹੀਂ ਹੈਗਾ ਕੰਧ ਦੇ ਵਿੱਚ, ਤਾਂ ਜਿਹੜਾ ਜੀ ਇਹ ਬਾਥਰੂਮ ਦਾ ਸਿਸਟਮ ਦਾ ਹੋਇਆ ਵਾ। ਬਾਕੀ ਕਰ ਰਿਹਾ ਕੋਸ਼ਿਸ਼, ਕਹਿੰਦਾ ਮੈਂ ਕਰ ਦਿੰਦਾ ਲੋਟ। ਬਾਕੀ ਦੇਖੋ ਹੁਣ ਕਿਆ ਬਣਦਾ ਕਿਆ ਨਹੀਂ, ਸਿਸਟਮ ਕਿੱਦਾਂ ਚੱਲੂ ਕਿੱਦਾਂ ਨਹੀਂ। ਆਪਣੇ ਵੱਲ 'ਤੇ ਤਾਂ ਲੱਗਿਆ ਵਾ ਪੂਰੀ ਮਿਹਨਤ ਕਰਨ। ਹਾਲਤ ਬਹੁਤ ਖਰਾਬ ਹੋਈ ਵੀ ਹੈ ਕੰਧਾਂ ਦੀ। ਇਹ ਸਮਝ ਲਓ 6 ਕੁ ਸਾਲ ਤਾਂ ਰੰਗ ਹੋਏ ਨੂੰ ਹੋਏ ਗਏ ਉਰੇ। ਚਲੋ ਦੇਖਦੇ ਹਾਂ ਕਿਆ ਬਣਦਾ। ਅਤੇ ਆਹ ਬੇਲ ਕਰਤੀ ਜੀ ਕਾਬੂ। ਮੈਂ ਇੰਨੀ ਕੁ ਛਡਾ ਲਈ, ਮੈਂ ਵੀ ਹਜੇ ਤਾਂ 3-4 ਦਿਨ ਲੰਘ ਜਾਣੇ ਜਦ ਤੱਕ ਤੋਰੀਆਂ ਤਿਆਰ ਹੋ ਜੂਗੀਆਂ। ਅਜੇ ਆਹ ਮੇਰੇ ਪਿੱਛੇ ਦੀ ਕਰਤੀ ਜੀ ਇਹਨਾਂ ਨੇ ਬੇਲ ਖਰਾਬ ਹੈ। ਆਹ ਲੈ, ਇਹੋ ਜਿਹੀ ਨਰਮ ਨਰਮ ਤੋਰੀਆਂ ਦੀ ਜਾਂ ਸਬਜ਼ੀ ਬਣਨੀ ਹੈ, ਕਿੰਨੇ ਹੀ ਫਲ ਪਿਆ ਵਾ ਇਹਦੇ ਪਰ, ਬੇਹਿਸਾਬ। ਲੈ ਆਹ ਵੀ ਲੱਗੀ ਵੀ ਹੈ। ਬਾਕੀ ਹਜੇ ਤਾਂ ਆਹ ਵੀ ਦੇਖਾਂ ਆਉਣਾ ਮਿਸਤਰੀ ਨੂੰ, ਜਿਹੜੀ ਆ ਝਾੜ ਝੜੀਆ ਜਿਹਾ ਹੋਇਆ ਪਿਆ, ਵੀ ਇਹਦਾ ਹੱਲ ਕਿਆ ਹੋਊਗਾ। ਠੀਕ ਹੈ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਰੱਖੇ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ। ਓਕੇ, ਬਾਏ ਬਾਏ ਜੀ।